ਹਾਂਜੀ, good afternoon all of you, welcome to our channel. ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਰੋਜ਼ ਦੀ ਤਰ੍ਹਾਂ ਮੈਂ pstet ਨਾਲ ਰਿਲੇਟਡ ਜਿਹੜੀ ਆ ਵੀਡੀਓ ਲੈ ਕੇ ਆਉਂਦੀ ਆ। ਤੇ ਸਾਡੀ ਅੱਜ ਦੀ ਜਿਹੜੀ ਵੀਡੀਓ ਆ, ਇਹਦਾ ਟੌਪਿਕ ਹੋਵੇਗਾ ਭਾਰਤ ਦੇ ਸੰਵਿਧਾਨ ਦੀ ਪ੍ਰਸਤਾਵਨਾ। ਇਸ ਨੂੰ ਇੰਗਲਿਸ਼ ਵਿੱਚ ਕਹਿੰਦੇ ਆ ਪ੍ਰੀਐਮਬਲ। ਭਾਰਤੀ ਸੰਵਿਧਾਨ ਦਾ ਇਹ ਪਹਿਲਾ ਪੇਜ ਵਾ, ਜਿਵੇਂ ਕਿਸੇ ਬੁੱਕ ਦਾ ਪਹਿਲਾ ਪੇਜ ਹੁੰਦਾ ਹੈ। ਜਿਹੜੀ ਪ੍ਰਸਤਾਵਨਾ ਵਾ, ਭਾਰਤ ਦੇ ਸੰਵਿਧਾਨ ਦੇ ਸ਼ੁਰੂ ਹੋਣ ਤੋਂ ਪਹਿਲਾਂ ਫਸਟ ਪੇਜ ਹੁੰਦਾ ਵਾ, ਉਸ ਨੂੰ ਕਹਿੰਦੇ ਪ੍ਰਸਤਾਵਨਾ, ਜਿਵੇਂ ਕਿਸੇ ਬੁੱਕ ਦਾ ਫਸਟ ਪੇਜ ਹੁੰਦਾ ਵਾ। ਹੋਰ ਇਹ ਸੰਵਿਧਾਨ ਦਾ ਨਿਚੋੜ ਮੰਨੀ ਜਾਂਦੀ ਆ। ਤੇ ਇਹ ਸ਼ੁਰੂ ਪਤਾ ਕਿੱਥੋਂ ਹੁੰਦੀ ਆ? ਅਸੀਂ ਭਾਰਤ ਦੇ ਲੋਕ ਤੋਂ ਸ਼ੁਰੂ ਹੁੰਦੀ ਆ। ਤੇ it is an introduction to constitution. ਇਹ ਸਾਡੇ ਸੰਵਿਧਾਨ ਦੀ ਜਾਣ ਪਛਾਣ ਕਰਵਾਉਂਦੀ ਆ ਤੇ ਇਸ ਨੂੰ ਮੋਡੀਫਾਈ ਕੀਤਾ ਗਿਆ ਵਾ, modified version of objective regulation। ਮਤਲਬ ਕਿ ਇਹਦੇ ਤੋਂ ਪਹਿਲਾਂ 1935 ਦਾ ਐਕਟ ਹੁੰਦਾ ਸੀ ਇਹਦੀ ਜਗ੍ਹਾ 'ਤੇ, ਤੇ ਉਸੇ ਐਕਟ ਨੂੰ ਮੋਡੀਫਾਈ ਕਰਕੇ ਤੇ ਪ੍ਰਸਤਾਵਨਾ ਜਿਹੜੀ ਹੈ ਬਣਾਈ ਗਈ ਆ, ਕਿਉਂਕਿ ਸਾਡਾ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਜਾਂ ਸਾਡਾ ਸੰਵਿਧਾਨ ਲਾਗੂ ਹੋਣ ਤੋਂ ਪਹਿਲਾਂ ਸਾਡੇ ਦੇਸ਼ ਦਾ ਜਿਹੜਾ ਕਾਨੂੰਨ ਸੀ, ਉਹ 1935 ਦੇ ਐਕਟ ਦੁਆਰਾ ਚੱਲਦਾ ਸੀ। ਤੇ ਸਭ ਤੋਂ ਪਹਿਲਾਂ ਜਿਹੜਾ ਵਾ ਪ੍ਰਸਤਾਵਨਾ ਨੂੰ ਲੈ ਕੇ ਇਸ ਦਾ ਡਰਾਫਟ ਜਿਹੜਾ ਵਾ, ਉਹ ਪੰਡਿਤ ਜਵਾਹਰ ਲਾਲ ਨਹਿਰੂ ਨੇ ਪੇਸ਼ ਕੀਤਾ। ਕਿਹਦੇ ਅੱਗੇ ਪੇਸ਼ ਕੀਤਾ ਸੀ? ਸੰਵਿਧਾਨ ਸਭਾ ਦੇ। ਸੰਵਿਧਾਨ ਸਭਾ ਕਿਹੜੀ ਸੀ? ਜਿਹਨੇ ਸਾਡੇ ਦੇਸ਼ ਦਾ ਸੰਵਿਧਾਨ ਬਣਾਇਆ ਸੀ। ਤੇ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਇਹ ਡਰਾਫਟ ਜਿਹੜਾ ਸੀ, ਇਹ 13 ਦਸੰਬਰ 1946 ਨੂੰ ਪੇਸ਼ ਕੀਤਾ ਸੀ। ਤੇ ਫਿਰ ਸੰਵਿਧਾਨ ਸਭਾ ਨੇ ਇਸ ਡਰਾਫਟ ਨੂੰ ਜਿਹੜਾ ਵਾ 22 ਜਨਵਰੀ 1947 ਨੂੰ ਮੰਨ ਲਿਆ। ਇੱਕ ਸਾਲ ਪਿੱਛੋਂ ਵੀ ਮੰਨ ਲਿਆ ਵੀ ਹਾਂ, ਤੁਹਾਡੇ ਸੰਵਿਧਾਨ ਵਿੱਚ ਜਿਹੜੀ ਹੈ ਪ੍ਰਸਤਾਵਨਾ ਨੂੰ ਅਸੀਂ ਸ਼ਾਮਿਲ ਕਰਾਂਗੇ। ਤੇ ਫਿਰ ਉਹਨਾਂ ਨੇ ਜਿਹੜੀ ਪ੍ਰਸਤਾਵਨਾ ਸੀ, ਇਸ ਨੂੰ ਲਾਗੂ, ਮਤਲਬ ਕਿ ਅਡੋਪਟ ਕਰ ਲਿਆ 26 ਨਵੰਬਰ 1949 ਨੂੰ, ਤੇ ਬਾਅਦ ਵਿੱਚ ਇਸ ਨੂੰ ਸਾਡੇ ਦੇਸ਼ ਦੇ ਸੰਵਿਧਾਨ ਦੇ ਨਾਲ ਹੀ ਲਾਗੂ ਕਰ ਦਿੱਤਾ 26 ਜਨਵਰੀ 1950 ਨੂੰ। ਤੇ ਇਹ ਜਿਹੜੀ ਸੰਵਿਧਾਨ ਦੀ ਪ੍ਰਸਤਾਵਨਾ ਵਾ, ਇਹਦੀ ਧਾਰਨਾ ਅਸੀਂ ਕਿੱਥੋਂ ਬੋਰੋ ਕੀਤੀ ਆ? USA ਤੋਂ।
ਤੇ ਇਹਦੀ ਜਿਹੜੀ ਭਾਸ਼ਾ ਵਾ, ਉਹ ਆਸਟ੍ਰੇਲੀਆ ਤੋਂ ਲਈ ਗਈ ਆ। ਤੇ ਜਿਹੜੀ ਪ੍ਰੀਐਮਬਲ ਵਾ, ਇਸ ਨੂੰ ਇਹ ਜਸਟੀਟੇਬਲ ਨਹੀਂ ਹੈ, ਮਤਲਬ ਕਿ ਇਸ ਨੂੰ ਕਾਨੂੰਨ ਦੇ ਤੌਰ 'ਤੇ ਲਾਗੂ ਨਹੀਂ ਕੀਤਾ ਜਾ ਸਕਦਾ। ਤੇ ਜੇ ਪੇਪਰ 'ਚ ਪੁੱਛਣ ਕਿ ਕੀ ਪ੍ਰਸਤਾਵਨਾ ਸੰਵਿਧਾਨ ਦਾ ਹਿੱਸਾ ਹੁੰਦੀ ਹੈ, ਤਾਂ ਇਹ ਸੰਵਿਧਾਨ ਦਾ ਹਿੱਸਾ ਹੁੰਦੀ ਹੈ। ਤੇ ਅੱਜ ਤੱਕ ਪ੍ਰਸਤਾਵਨਾ ਵਿੱਚ ਜਿਹੜੀ ਆ ਉਹ ਇੱਕੋ ਵਾਰੀ ਸੋਧ ਹੋਈ ਆ, ਜਿਹੜੀ ਕਿ 42ਵੀਂ ਸੋਧ ਸੀ, 1976 ਵਿੱਚ ਹੋਈ ਸੀ। ਤੇ ਇਹਦੇ ਵਿੱਚ ਤਿੰਨ ਵਰਡ ਜਿਹੜੇ ਸੀ ਉਹ ਸ਼ਾਮਿਲ ਕੀਤੇ ਗਏ ਸੀ। ਪਹਿਲਾ ਹੈਗਾ ਸੀ ਸਮਾਜਵਾਦ, ਦੂਜਾ ਧਰਮ ਨਿਰਪੇਖ, ਤੀਜਾ ਏਕਤਾ। ਤੇ ਇਹ ਤਿੰਨੇ ਵਰਡ ਸਰਦਾਰ ਸਵਰਨ ਸਿੰਘ ਕਮੇਟੀ ਦੁਆਰਾ ਜਿਹੜੇ ਸੀ ਉਹ ਐਡ ਕੀਤੇ ਗਏ ਸੀ। ਤੇ ਸੋਧ ਇਹਦੇ ਵਿੱਚ ਅਜੇ ਤੱਕ ਇੱਕ ਵਾਰ ਹੀ ਹੋਈ ਆ। ਅੱਗੇ ਇਹਦੇ ਵਿੱਚ ਪੰਜ ਵਰਡ ਜਿਹੜੇ ਆ ਉਹ ਮੌਜੂਦ ਆ। ਪਹਿਲਾ ਹੈਗਾ ਵਾ ਸੋਵਰਨ, ਮਤਲਬ ਕਿ ਪ੍ਰਭੂਸੱਤਾ ਸੰਪੰਨ, ਕਿ ਸਾਡਾ ਦੇਸ਼ ਭਾਰਤ ਪ੍ਰਭੂਸੱਤਾ ਸੰਪੰਨ ਦੇਸ਼ ਹੈ, ਮਤਲਬ ਕਿ ਅਸੀਂ ਖੁਦ ਆਪਣੇ ਦੇਸ਼ ਦੇ ਮਾਲਕ ਹਾਂ। ਸਾਡੇ ਦੇਸ਼ ਵਿੱਚ ਬਾਹਰੋਂ ਕੋਈ ਵਿਦੇਸ਼ੀ ਆ ਕੇ ਜਿਹੜੀ ਆ ਰਾਜਨੀਤੀ ਜਿਹੜੀ ਆ ਉਹ ਨਹੀਂ ਕਰ ਸਕਦਾ, ਕਿ ਸਾਡੇ ਦੇਸ਼ ਦੀ ਰਾਜਨੀਤੀ ਵਿੱਚ ਕੋਈ ਵਿਦੇਸ਼ੀ ਵਿਅਕਤੀ ਸ਼ਾਮਲ ਨਹੀਂ ਹੋ ਸਕਦਾ। ਜਿਹੜਾ ਵੀ ਰਾਜਨੀਤੀ ਵਿੱਚ ਸ਼ਾਮਿਲ ਹੋਵੇਗਾ, ਉਹ ਭਾਰਤ ਦਾ ਹੀ ਹੋਣਾ ਚਾਹੀਦਾ ਵਾ। ਨੰਬਰ 2 ਹੈਗਾ ਵਾ ਸੋਸ਼ਲਿਸਟ, ਸਮਾਜਵਾਦੀ, ਕਿ ਅਸੀਂ ਸਾਡੇ ਦੇਸ਼ ਵਿੱਚ ਜਿਹੜੀ ਸਮਾਜਵਾਦੀ ਬਰਾਬਰਤਾ ਦੀ ਭਾਵਨਾ ਵਾ, ਇੱਥੇ ਸਾਰੇ ਬਰਾਬਰ ਮੰਨੇ ਜਾਂਦੇ ਆ, ਕਿਸੇ ਨਾਲ ਜਾਤ ਪਾਤ ਅਤੇ ਧਰਮ ਦੇ ਆਧਾਰ 'ਤੇ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਸੈਕੂਲਰ, ਧਰਮ ਨਿਰਪੇਖ। ਸਾਡਾ ਦੇਸ਼ ਭਾਰਤ ਧਰਮ ਨਿਰਪੇਖ ਦੇਸ਼ ਆ। ਇੱਥੇ ਸਾਨੂੰ ਕੋਈ ਵੀ ਧਰਮ ਜਿਹੜਾ ਵਾ ਅਪਣਾਉਣ ਦੀ ਪੂਰੀ ਆਜ਼ਾਦੀ ਆ। ਅਸੀਂ ਕਿਸੇ ਵੀ ਧਰਮ ਨੂੰ ਮੰਨ ਸਕਦੇ ਹਾਂ। ਸਾਡੇ ਉੱਤੇ ਕੋਈ ਵੀ ਪਾਬੰਦੀ ਜਿਹੜੀ ਆ ਉਹ ਨਹੀਂ ਲਾਈ ਜਾ ਸਕਦੀ। ਨੰਬਰ 4, ਡੈਮੋਕ੍ਰੈਟਿਕ। ਸਾਡਾ ਦੇਸ਼ ਭਾਰਤ ਲੋਕਤੰਤਰੀ ਦੇਸ਼ ਹੈ। ਇਸ ਵਿੱਚ ਸਾਨੂੰ ਵੋਟ ਪਾਉਣ ਦਾ ਅਧਿਕਾਰ ਹੈ। ਅਸੀਂ ਆਪਣੀ ਵੋਟ ਪਾ ਕੇ ਅਤੇ ਕੋਈ ਵੀ ਲੀਡਰ ਜਾਂ ਕੋਈ ਵੀ ਜਿਹੜੀ ਸਰਕਾਰ ਵਾ, ਉਹ ਖੁਦ ਆਪ ਚੁਣ ਸਕਦੇ ਹਾਂ। ਤੇ ਨੰਬਰ 5 'ਤੇ ਹੈਗਾ ਵਾ ਰਿਪਬਲਿਕ। ਸਾਡਾ ਦੇਸ਼ ਭਾਰਤ ਜਿਹੜਾ ਵਾ ਉਹ ਰਿਪਬਲਿਕ ਆ, ਗਣਰਾਜ ਮੰਨਿਆ ਜਾਂਦਾ ਵਾ, ਕਿਉਂਕਿ ਇੱਥੇ ਜਿਹੜਾ ਸ਼ਾਸਨ ਵਾ ਉਹ ਕਾਨੂੰਨ ਦੇ ਅਨੁਸਾਰ ਹੀ ਸ਼ਾਸਨ ਜਿਹੜਾ ਕੀਤਾ ਜਾਂਦਾ ਵਾ, ਵੀ ਕਾਨੂੰਨ ਤੋਂ ਬਾਹਰ ਕੁਝ ਵੀ ਨਹੀਂ ਹੋ ਸਕਦਾ। ਸੋ ਮੇਰਾ ਪ੍ਰਸਤਾਵਨਾ ਨੂੰ ਲੈ ਕੇ ਟੋਪਿਕ ਸੀ। ਜੇ ਤੁਹਾਨੂੰ ਵਧੀਆ ਲੱਗਾ ਹੋਵੇ, ਸਮਝ ਲੱਗੀ ਹੋਵੇ, ਤਾਂ ਮੇਰੇ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you.